ਸਤਿ ਸ਼੍ਰੀ ਅਕਾਲ, Des Punjab ਟੈਲੀਵਿਜ਼ਨ ਤੇ ਤੁਹਾਡਾ ਸਵਾਗਤ। ਮੈਂ Harmail Preet. ਪੰਜਾਬ ਦੇ ਤਰਨਤਾਰਨ ਹਲਕੇ 'ਚ ਇਸ ਵੇਲੇ ਜ਼ਿਮਨੀ ਚੋਣ ਦਾ ਮਾਹੌਲ ਭਖਿਆ ਹੋਇਆ ਹੈ। ਲਗਭਗ ਸਾਰੀਆਂ ਧਿਰਾਂ ਇਹ ਚੋਣ ਜਿੱਤਣ ਲਈ ਅੱਡੀ ਚੋਟੀ ਦਾ ਜ਼ੋਰ ਲਾਉਂਦੀਆਂ ਨਜ਼ਰ ਆ ਰਹੀਆਂ ਨੇ। ਦੂਜੇ ਪਾਸੇ ਅਸਲੀ ਜੇਤੂ ਕੌਣ ਹੋਏਗਾ, ਇਹ ਦਾ ਫੈਸਲਾ ਵੋਟਰ 11 ਤਰੀਕ ਨੂੰ ਕਰਨਗੇ। ਸ਼ਹਿਰ ਦੀ ਹਵਾ ਇਸ ਵੇਲੇ ਕੀ ਕਹਿੰਦੀ ਹੈ, ਜਾਣਨ ਲਈ ਅਸੀਂ ਸੰਪਰਕ ਕੀਤਾ ਹੈ ਗਗਨ ਸਿੱਧੂ ਹੋਰਾਂ ਨਾਲ। ਗਗਨ ਸਿੱਧੂ ਪਿਛਲੇ ਦਿਨੀ ਤਰਨਤਾਰਨ ਹੋ ਕੇ ਆਏ ਨੇ। ਗਗਨ, ਪਹਿਲਾਂ ਤਾਂ ਸਵਾਗਤ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਤਰਨਤਾਰਨ ਦੀ ਉੱਪਰੀ ਨਜ਼ਰ ਮਾਰੀਏ ਤਾਂ ਕਿੱਦਾਂ ਦਾ ਚੋਣ ਮਾਹੌਲ ਹੈ?
ਪੂਰਾ ਮਾਹੌਲ ਗਰਮਾਇਆ ਹੋਇਆ ਹੈ। ਸਾਰੀ ਪਾਰਟੀਆਂ ਦੇ ਉਮੀਦਵਾਰ ਲਗਾਤਾਰ ਪ੍ਰਚਾਰ ਕਰ ਰਹੇ ਨੇ, ਘਰ ਘਰ ਜਾ ਰਹੇ ਨੇ ਤੇ ਵੇਖੋ ਜਿਵੇਂ
ਅੱਛਾ, ਮਤਲਬ ਉਹ ਝੰਡੀਆਂ ਡੰਡੀਆਂ ਸਭ ਮਾਹੌਲ 'ਚ ਨਜ਼ਰ ਆਉਂਦਾ ਹੈ?
ਪੂਰਾ ਉਹ ਜਿਹੜਾ ਅਸੀਂ ਰੈਲੀਆਂ ਵਾਲਾ ਇਕੱਠ, ਮੈਨੂੰ ਐਂ ਲੱਗਦਾ ਵੀ ਪੂਰੇ ਪੰਜਾਬ ਦੀ ਜਿਹੜੀ ਜਿਹੜੀ ਪਾਰਟੀ ਨਾਲ ਜੁੜੇ ਲੋਕ ਹੈ, ਉਹ ਸਾਰੇ ਜਾ ਤਰਨ ਬੈਠੇ ਨੇ। ਟ੍ਰੈਫਿਕ ਤੋਂ ਹੀ ਪਤਾ ਲੱਗਦਾ ਹੈ।
ਅੱਛਾ, ਕਈ ਵਾਰੀ ਬਾਹਰਲੇ ਲੋਕ ਤਾਂ ਬਹੁਤ ਸਾਰੇ ਆ ਜਾਂਦੇ ਨੇ, ਖੁਦ ਹਲਕੇ ਵਾਲੇ ਲੋਕ ਘਰੋਂ ਨਹੀਂ ਨਿਕਲਦੇ, ਉਹ ਨਿਕਲੇ ਹੋਏ ਨੇ?
ਨਹੀਂ ਨਹੀਂ, ਉਹ ਵੀ ਨਿਕਲੇ ਹੋਏ ਨੇ ਬਿਲਕੁਲ। ਆਪ ਜਿਹੜਾ ਬੰਦਾ ਜਿਹੜੀ ਪਾਰਟੀ ਨਾਲ ਜੁੜਿਆ ਹੋਇਆ ਹੈ ਤੇ ਉਹ ਨਿਕਲੇ ਕਿਉਂ ਨਾ, ਪਾਰਟੀ ਵਾਲੇ ਕੱਢ ਲੈਂਦੇ ਆ।
ਅੱਛਾ, ਜ਼ਿਮਨੀ ਚੋਣ 'ਚ ਕਈ ਵਾਰੀ ਬਹੁਤਾ ਇੰਟਰਸਟ ਨਹੀਂ ਹੁੰਦਾ ਲੋਕਾਂ ਦਾ, ਕਿਉਂਕਿ ਸਾਲ ਕੁ ਰਹਿ ਗਿਆ ਲਗਭਗ, ਤੇ ਇੱਕ ਸਾਲ ਲਈ ਇੱਕ ਨਵੀਂ ਚੋਣ ਸਿਰ ਮੜ੍ਹ ਦਿੱਤੀ ਗਈ ਹੈ, ਮੜ੍ਹੀ ਗਈ, ਹਾਲਾਤ ਐਸੇ ਬਣ ਗਏ। ਇਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੋਂ ਸੀਟ ਖਾਲੀ ਹੋਈ ਹੈ ਐਮਐਲਏ ਤੋਂ, ਤਾਂ ਆਮ ਆਦਮੀ ਪਾਰਟੀ ਦਾ ਜ਼ੋਰ ਲੱਗੇਗਾ ਕਿ ਇਸ ਸੀਟ ਨੂੰ ਵਾਪਸ ਹਾਸਲ ਕੀਤੀ ਜਾਵੇ। ਹਾਲਾਂਕਿ ਗਣਿਤ ਦੇ ਹਿਸਾਬ ਨਾਲ ਕੋਈ ਬਹੁਤਾ ਫਰਕ ਪੈਣ ਲੱਗਿਆ ਨਹੀਂ ਹੈ, ਇੱਕ ਸੀਟ ਹੋਰ ਆ ਜਾਏਗੀ ਤਾਂ, ਲੇਕਿਨ ਉਹ ਕਹਿੰਦੇ ਕਿ ਜਿਹੜੀ ਸੱਤਾਧਾਰੀ ਧਿਰ ਹੁੰਦੀ ਹੈ, ਉਹਦੇ ਲਈ ਮੁੱਛ ਦਾ ਸਵਾਲ ਜ਼ਰੂਰ ਹੁੰਦਾ ਹੈ।
ਨਹੀਂ, ਸੱਤਾਧਾਰੀ ਧਿਰ ਆਪਾਂ ਕਹਿ ਸਕਦੇ ਹਾਂ ਵੀ ਜ਼ੋਰ ਜ਼ਰੂਰ ਲਾ ਸਕਦੀ ਹੈ, ਪਰ ਇਹੋ ਜਿਹੀਆਂ ਵੀ ਬੜੀਆਂ ਐਗਜ਼ਾਮਪਲਾਂ ਨੇ ਇਸੇ ਹੀ ਸੱਤਾਧਾਰੀ ਧਿਰ ਦੀਆਂ, ਜਿੱਥੇ ਇਹਨਾਂ ਨੂੰ ਲੱਗਦਾ ਸੀ ਕਿ ਸਾਡੀ ਸਰਕਾਰ ਬਣੀ ਹੈ, ਕਈ ਵਾਰ ਤਾਂ ਨਵੀਂ ਨਵੀਂ ਬਣੀ ਸੀ।
ਦੇਖੋ, ਸੰਗਰੂਰ ਦੀ ਜ਼ਿਮਨੀ ਚੋਣ ਪਾਰਲੀਮੈਂਟ ਦੀ ਗਈ, ਬਰਨਾਲੇ ਦੀ ਵਿਧਾਨ ਸਭਾ ਦੀ ਜ਼ਿਮਨੀ ਚੋਣ ਦੀ ਗਈ।
ਬਿਲਕੁਲ। ਤਾਂ ਫਿਰ ਇਹ ਇਹਦੇ ਤੋਂ ਨਹੀਂ, ਡਿਪੈਂਡ ਕਰਦਾ ਉੱਥੋਂ ਦੇ ਵੋਟਰਾਂ ਤੇ। ਤੇ ਤਰਨਤਾਰਨ ਸ਼ੁਰੂ ਤੋਂ ਹੀ
ਇੱਕ ਵਾਰੀ ਤੁਹਾਡੇ ਇਲਾਕੇ 'ਚ ਚੋਣ ਹੋਈ ਸੀ ਗਿੱਦੜਬਾਹੇ ਦੇ ਵਿੱਚ, ਜ਼ਿਮਨੀ ਚੋਣ ਬਹੁਤ ਚਰਚਾ 'ਚ ਰਹੀ ਸੀ।
ਉਹ ਤਾਂ ਫਿਰ ਐਦਾਂ ਹੀ ਹੈ ਜੀ, ਉਹ ਬਾਦਲਾਂ ਦਾ ਗੜ੍ਹ ਆ ਜਾਂਦਾ ਇਸ ਕਰਕੇ। ਤੇ ਜਿੱਥੋਂ ਦਾ ਮੁੱਖ ਮੰਤਰੀ ਪੰਜ ਵਾਰ ਮੁੱਖ ਮੰਤਰੀ ਬਣਿਆ ਹੋਵੇ ਜਿੱਥੋਂ ਦਾ ਬੰਦਾ, ਤੇ ਫਿਰ ਉਸ ਇਲਾਕੇ ਦੀ ਗੱਲ ਹੋਣਾ ਲਾਜ਼ਮੀ ਆ।
ਅੱਛਾ, ਆਪਾਂ ਜੇ ਉਮੀਦਵਾਰ ਵਾਈਜ਼ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਹਰਿੰਥੇ ਨਜ਼ਰ ਆਉਂਦੇ ਨੇ, ਕਿਉਂਕਿ ਮੁੱਖ ਮੰਤਰੀ ਉਹਨਾਂ ਦੇ ਹੱਕ 'ਚ ਲਗਾਤਾਰ ਰੋਡ ਸ਼ੋਅ
ਉਹਨਾਂ ਕੋਲ ਤਜਰਬਾ ਆ।
ਜੀ।
ਭਾਵੇਂ ਉਹ ਇਸ ਪਾਰਟੀ ਇਹਨਾਂ ਦੀ ਭਾਵੇਂ ਨਵੀਂ ਆ, ਪਰ ਪਹਿਲਾਂ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਤਿੰਨ ਵਾਰ ਐਮਐਲਏ ਰਹਿ ਚੁੱਕੇ ਨੇ। ਤੇ ਜਿਹੜੇ ਜੋ ਪੱਤੇ ਉਹ ਖੇਡ ਸਕਦੇ ਨੇ, ਉਹ ਤਾਂ ਉਹ ਖੇਡਣਗੇ ਹੀ ਨਾ। ਤੇ ਇਹਦੇ ਨਾਲ ਹੀ ਆਪਾਂ ਗੱਲ ਕਰੀਏ ਜੇ ਅਕਾਲੀ ਦਲ ਦੀ, ਉਹਨਾਂ ਨੇ ਵੀ ਐਤਕੀ ਬੜਾ ਸੋਹਣਾ ਦਾਅ ਲਾਇਆ। ਉਹਨਾਂ ਨੇ ਧਰਮੀ ਫੌਜੀ ਦਾ ਪਰਿਵਾਰ ਲਿਆ।
ਬੀਬੀ ਸੁਖਵਿੰਦਰ ਕੌਰ ਰੰਧਾਵਾ।
ਬਿਲਕੁਲ।
ਲੜ ਰਹੇ ਨੇ।
ਤੇ ਉਹਨਾਂ ਚਾਹੇ ਪਾਰਟੀ ਨਾਲ ਲੋਕ ਨਾ ਵੀ ਹੋਣ, ਪਰ ਤਰਨਤਾਰਨ ਪੰਥਕ ਇਲਾਕਾ ਹੈ।
ਤਾਂ ਇਹ ਮੁੱਦੇ ਕਾਫੀ ਉੱਥੇ ਮਹੱਤਵ ਰੱਖਦੇ ਨੇ।
ਬਹੁਤ ਬਹੁਤ ਜ਼ਿਆਦਾ ਮਹੱਤਵ ਰੱਖਦੇ। ਉਹਨਾਂ ਨੇ ਵੀ ਇਸੇ ਕਰਕੇ ਮੇਰੇ ਖਿਆਲ ਨਾਲ ਵੀ ਇਹ ਫੈਸਲਾ ਲਿੱਤਾ ਹੈ, ਕਿਉਂਕਿ ਨਹੀਂ ਤਾਂ ਉੱਥੇ ਉਹਨਾਂ ਦੇ ਆਲਰੇਡੀ ਹੋਰ ਵੀ ਬਹੁਤ ਸਰਗਰਮ ਬੰਦੇ ਨੇ, ਠੀਕ ਹੈ, ਪਰ ਫਿਰ ਵੀ ਉਹਨਾਂ ਨੇ ਇਹਨਾਂ ਨੂੰ ਚੁਣਿਆ।
ਅੱਛਾ, ਕਾਂਗਰਸ ਵਿਰੋਧੀ ਧਿਰ ਹੈ, ਮੁੱਖ ਵਿਰੋਧੀ ਧਿਰ ਹੈ, ਆਪੋਜੀਸ਼ਨ ਹੈ, ਉਹ ਵੀ ਕੋਸ਼ਿਸ਼ ਹੋਏਗੀ ਕਿ ਸੱਤਾ ਹਥਿਆਰ ਇੱਥੋਂ ਟਿਕਟ ਜਿਹੜੀ ਹੈ, ਦਾਅਵੇਦਾਰੀ ਜਾਂ ਜਿੱਤ ਜਾਵੇ ਚੋਣ।
ਬਿਲਕੁਲ। ਜਿਵੇਂ ਮੈਂ ਕਹਿੰਦੀ ਹਾਂ ਕਿ ਸਾਰੀ ਪਾਰਟੀ ਸਾਰੇ ਪੰਜਾਬ ਦੀ ਉੱਥੇ ਪਹੁੰਚੀ ਹੋਈ ਹੈ ਤੇ ਚੰਨੀ ਸਾਹਿਬ ਜਾਂਦੇ ਨੇ ਤਾਂ ਉਹਦੇ ਨਾਲ ਜਿਹੜੀ ਐਸਸੀ ਵੋਟ ਹੁੰਦੀ ਹੈ, ਉਹ ਕਾਫੀ ਪ੍ਰਭਾਵਿਤ ਹੁੰਦੀ ਹੈ ਕਿਉਂਕਿ ਚੰਨੀ ਸਾਹਿਬ ਦੇ ਜਿਹੜੇ ਬਿਆਨ ਨੇ, ਉਹ ਵੀ ਬਹੁਤ ਹੱਦ ਤੱਕ ਵੋਟਰਾਂ ਨੂੰ
ਅੱਛਾ, ਕਾਂਗਰਸ ਦੀ ਇੱਕ ਸਮੱਸਿਆ ਹੈ ਕਿ ਜਦੋਂ ਵੱਡੇ ਨੇਤਾ ਆਉਂਦੇ ਨੇ, ਕਈ ਵਾਰੀ ਗੱਲ ਬਣਾਉਂਦੇ ਬਣਾਉਂਦੇ ਵਿਗਾੜ ਦਿੰਦੇ ਨੇ। ਇਸ ਵਾਰੀ ਵੀ ਇਹ ਇਲਜ਼ਾਮ ਰਾਜਾ ਵੜਿੰਗ ਤੇ ਲੱਗ ਰਹੇ ਨੇ ਕਿ ਉਹਨਾਂ ਨੇ ਪਤਾ ਨਹੀਂ ਕੱਲ੍ਹ ਪਰਸੋਂ ਕੋਈ ਬਿਆਨ ਦਿੱਤਾ।
ਉਹ ਮੈਂ ਅੱਗੇ ਗੱਲ ਕਰ ਰਹੀ ਸੀ ਵੀ ਚੰਨੀ ਸਾਹਿਬ ਜਿਹੜੀ ਵੋਟ ਇਕੱਠੀ ਕਰਕੇ ਗਏ, ਉਹ ਮੈਨੂੰ ਲੱਗਦਾ ਖਿਲਾਰ ਗਏ ਆ ਕੇ। ਤੇ ਉਹਨਾਂ ਦੀ ਬਿਆਨਬਾਜ਼ੀ ਅੱਜ ਦੀ ਨਹੀਂ, ਬਹੁਤ ਲੰਮੇ ਸਮੇਂ ਦੀ ਇਦਾਂ ਦੀ ਹੋਈ ਆ। ਬਹੁਤ ਵਿਵਾਦਿਤ ਬਿਆਨਬਾਜ਼ੀ ਕਰਦੇ ਆ।
ਜੀ ਜੀ
ਕਈ ਵਾਰੀ ਸਿੱਖੀ ਤੇ ਕਰਨ ਲੱਗ ਜਾਂਦੇ ਆ, ਖਾਲਿਸਤਾਨ ਤੇ ਕਰਨ ਲੱਗ ਜਾਂਦੇ ਆ। ਸੋ ਮੈਨੂੰ ਲੱਗਦਾ ਉਹਨਾਂ ਨੂੰ ਸੋਚ ਕੇ ਬੋਲਣਾ ਚਾਹੀਦਾ ਕਈ ਮਾਮਲਿਆਂ 'ਚ।
ਅੱਛਾ, ਬੂਟਾ ਸਿੰਘ ਬਾਰੇ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਹੈ, ਉਹਦਾ ਕਿੰਨਾ ਕੁ ਅਸਰ ਪਏਗਾ?
ਬਹੁਤ ਬਹੁਤ ਜ਼ਿਆਦਾ। ਤੁਸੀਂ ਅੱਜ ਸੋਸ਼ਲ ਮੀਡੀਆ ਖੋਲ੍ਹ ਕੇ ਦੇਖੋ, ਬੜੇ ਵੱਡੇ ਵੱਡੇ ਪੇਜਾਂ ਤੋਂ ਵੱਡੇ ਵੱਡੇ ਬੰਦੇ ਉਹਨਾਂ ਦਾ ਵਿਰੋਧ ਕਰ ਰਹੇ ਨੇ, ਈਵਨ ਪਾਰਟੀਆਂ ਵੀ, ਆਮ ਆਦਮੀ ਪਾਰਟੀ ਨੇ ਵੀ।
ਇਹ ਵੀ ਗੱਲ ਆ ਰਹੀ ਹੈ ਕਿ ਐਸਸੀ ਕਮਿਸ਼ਨ ਨੇ ਵੀ ਨੋਟਿਸ ਲਿਆ ਹੋਇਆ।
ਬਿਲਕੁਲ ਬਿਲਕੁਲ ਜੀ। ਉਹਨਾਂ ਦੇ ਬਿਆਨ ਦੇ ਉੱਤੇ ਐਸਸੀ ਕਮਿਸ਼ਨ ਨੇ ਮੰਗ ਕੀਤੀ ਹੈ ਚੋਣ ਕਮਿਸ਼ਨ ਨੂੰ ਕਿ ਉਹਨਾਂ ਦੀ ਐਂਟਰੀ ਹੀ ਤਰਨਤਾਰਨ ਵਿੱਚ ਬੈਨ ਕੀਤੀ ਜਾਵੇ। ਅਸਲ ਦੇ ਵਿੱਚ ਪਹਿਲਾਂ ਵੀ ਉਹਨਾਂ ਦੇ ਬਿਆਨ ਇਦਾਂ ਦੇ ਹੀ ਸੀਗੇ, ਵਿਵਾਦਿਤ ਸੀ, ਤੇ ਹੁਣ ਜਿਹੜਾ ਬਿਆਨ ਹੈ ਉਹਦੇ ਨਾਲ ਐਸਸੀ ਭਾਈਚਾਰਾ, ਇਕੱਲੇ ਤਰਨਤਾਰਨ ਦਾ ਨਹੀਂ, ਪੂਰੇ ਪੰਜਾਬ ਦਾ ਐਸਸੀ ਭਾਈਚਾਰਾ ਨਾਰਾਜ਼ ਹੈ।
ਅੱਛਾ, ਰਾਜਾ ਵੜਿੰਗ ਤੁਹਾਡੇ ਇਲਾਕੇ ਤੋਂ ਆਉਂਦੇ ਨੇ, ਉਹ ਸੱਚੀ ਮੁੱਚੀ ਇਦਾਂ ਦੇ ਹੀ ਨੇ ਕਿ ਜਾਣਬੁੱਝ ਕੇ ਕਰ ਜਾਂਦੇ ਨੇ ਕੁਝ?
ਨਹੀਂ, ਕਈ ਵਾਰੀ ਵੈਸੇ ਤਾਂ ਇਹ ਮੌਕੇ ਤੇ ਪਤਾ ਨਹੀਂ ਲੱਗਦਾ। ਸਿਆਸਤਦਾਨਾਂ ਨੂੰ ਜਦੋਂ ਵੋਟਾਂ ਆਈਆਂ ਹੁੰਦੀਆਂ ਨਾ, ਉਦੋਂ ਕੱਲੀ ਵੋਟ ਦਿਸਦੀ ਹੁੰਦੀ ਹੈ। ਉਦੋਂ ਇਹਨਾਂ ਦੀ ਜੀਭ ਪਤਾ ਨਹੀਂ ਕਿੱਧਰ ਨੂੰ ਚੱਲ ਜੇ।
ਗੰਭੀਰ ਨਜ਼ਰ ਨਹੀਂ ਆਉਂਦੇ ਕਈ ਵਾਰੀ ਰਾਜਾ ਵੜਿੰਗ।
ਹਾਂ, ਕਈ ਵਾਰ ਕਰ ਜਾਂਦੇ ਆ। ਬਹੁਤ, ਮੈਂ ਜਿਵੇਂ ਕਿਹਾ ਨਾ ਵੀ ਬਹੁਤ ਵਾਰ ਉਹਨਾਂ ਨੂੰ ਕੱਲੀ ਦਿੱਲੀ ਦਿਸਦੀ ਹੈ। ਉਹ ਕਦੇ ਪੰਜਾਬ ਦੇ ਲੋਕਾਂ ਦੇ ਦਿਮਾਗ ਨਾਲ ਸੋਚਦੇ ਹੀ ਨਹੀਂ। ਪਹਿਲਾਂ ਉਹ ਮਨਦੀਪ ਸਿੰਘ ਦੇ ਖਿਲਾਫ ਕਾਫੀ ਬਿਆਨਬਾਜ਼ੀ ਕਰਦੇ ਕਰਦੇ ਉੱਥੇ ਵੀ ਕਾਫੀ ਗਲਤ ਬਿਆਨ ਦੇ ਆਏ ਸੀ, ਜਿਹਦੇ ਨਾਲ ਕਾਂਗਰਸ ਦੀ ਵੋਟ ਟੁੱਟਣ ਦਾ ਡਰ ਹੈ।
ਮਤਲਬ ਕੱਲ੍ਹ ਨੂੰ ਕਿਤੇ ਉਹਨਾਂ ਦਾ ਉਮੀਦਵਾਰ ਕਹੇ ਕਿ ਭਾਈ ਤੁਸੀਂ ਨਾ ਹੀ ਆਓ, ਮੈਂ
ਮੈਨੂੰ ਲੱਗਦਾ ਚੋਣ ਕਮਿਸ਼ਨ ਨਾਲ ਉਹਨਾਂ ਉੱਥੋਂ ਦੇ ਉਮੀਦਵਾਰ ਨੂੰ ਸੋਚਣਾ ਚਾਹੀਦਾ ਹੈ। ਖੈਰ, ਇਹਦੇ ਨਾਲ ਹੀ ਅਸੀਂ ਗੱਲ ਕਰਾਂਗੇ ਮਨਦੀਪ ਸਿੰਘ ਦੀ।
ਜੀ। ਅੱਛਾ, ਮਨਦੀਪ ਸਿੰਘ ਜਿਹੜੇ ਨੇ, ਉਹ ਉਹਨਾਂ ਨੂੰ ਕਾਫੀ ਪੰਥਕ ਧਿਰਾਂ ਦਾ, ਕਿਉਂਕਿ ਉਹ ਵਾਰਸ ਪੰਜਾਬ ਦੇ ਉਮੀਦਵਾਰ ਨੇ ਬਕਾਇਦਾ, ਤੇ ਜਿਹੜੇ ਬਾਕੀ ਸਾਰੀਆਂ ਪੰਥਕ ਧਿਰਾਂ ਨੇ, ਉਹਨਾਂ ਦੇ ਲਗਭਗ ਉਹਨਾਂ ਨੂੰ ਸਪੋਰਟ ਹਾਸਲ ਹੈ, ਤਾਂ ਉਹ ਕਿੰਨੇ ਕੁ ਮਜ਼ਬੂਤ ਦਾਅਵੇਦਾਰ ਨੇ ਇੱਥੇ?
ਬਿਲਕੁਲ ਜੀ, ਇੱਕ ਕਿ ਕਈ ਵਾਰ ਨਾ ਬਿਲਕੁਲ ਕੱਲੇ ਕੱਲੇ ਉੱਠੇ, ਜਿਵੇਂ ਅੰਮ੍ਰਿਤਪਾਲ ਸੀ, ਹਨਾ?
ਜੀ ਜੀ
ਉਹਨੂੰ ਕਿਸੇ ਪਾਰਟੀ ਦੀ ਕੋਈ ਖਾਸ ਸਪੋਰਟ ਨਹੀਂ ਸੀ। ਹਾਲਾਂਕਿ ਚਲੋ ਬੇਸ਼ੱਕ ਸਿਮਰਨਜੀਤ ਮਾਨ ਨੇ ਆਪਣਾ ਜਿਹੜਾ ਉਮੀਦਵਾਰ ਸੀ ਉਹਦਾ ਨਾਮ ਪਿੱਛੇ ਲੈ ਲਿਆ ਸੀ।
ਜੀ ਜੀ
ਤੇ ਉਹਦੇ ਨਾਲ ਤੇ ਹੁਣ ਸਾਰਾ ਪੰਥ ਹੀ ਇੱਕ ਹਿਸਾਬ ਨਾਲ ਦੇਖ ਕੇ ਤੇ ਇਕੱਠਾ ਆ, ਕਿਉਂਕਿ ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ ਤੇ ਵਾਅਦੇ ਦੀ ਗੱਲ ਨਹੀਂ ਹੋਈ ਕਿ ਵੀ ਅਸੀਂ ਪੁੱਛਿਆ ਵੀ ਤੁਸੀਂ ਕੀ ਵਾਅਦਾ ਕਰਦੇ ਹੋ, ਤੁਸੀਂ ਕੀ ਵਿਕਾਸ ਕਰੋਗੇ, ਤੇ ਲੋਕਾਂ ਦਾ ਵੀ ਇਹ ਕਹਿਣਾ ਸੀ ਕਿ ਇਹਨਾਂ ਤੋਂ ਸਾਨੂੰ ਮਤਲਬ ਕੰਮ ਦੀ ਉਮੀਦ ਨਹੀਂ, ਇਹਨਾਂ ਨੇ ਆਲਰੇਡੀ ਸਾਡੇ ਲਈ ਬਹੁਤ ਵੱਡੇ ਕੰਮ ਕੀਤੇ ਆ।
ਅੱਛਾ, ਤੁਹਾਨੂੰ ਚੇਤਾ ਹੋਏਗਾ ਕਿ ਜਦੋਂ ਪਾਰਲੀਮਾਨੀ ਚੋਣਾਂ ਹੋਈਆਂ ਸੀ ਤਾਂ ਫਰੀਦਕੋਟ ਹਲਕੇ ਦੀ ਹਵਾ ਇਸੇ ਤਰ੍ਹਾਂ ਹੀ ਬਦਲੀ ਸੀ।
10 ਕੁ ਦਿਨਾਂ ਦੇ ਵਿੱਚ।
ਲੋਕ ਇਹੀ ਕਹਿੰਦੇ ਸੀ ਕਿ ਅਸੀਂ ਇਹਨਾਂ ਤੋਂ ਕੋਈ ਕੰਮ ਸਾਨੂੰ ਲੋੜ ਨਹੀਂ ਹੈ, ਇਹਨਾਂ ਦੇ ਪਿਤਾ ਜੀ ਨੇ ਕੰਮ ਕਰਤਾ।
ਹਾਂ, ਉਹ ਮਤਲਬ ਉੱਥੋਂ ਦੇ ਲੋਕ ਮੈਂ ਤੁਹਾਨੂੰ ਦੱਸਿਆ ਵੀ ਪੰਥਕ ਨੇ, ਸਿੱਖੀ ਨਾਲ ਜੁੜੇ ਹੋਏ ਲੋਕ ਨੇ ਮਾਝੇ ਦੇ, ਸਾਰੇ ਮਾਝੇ ਦੇ ਹੀ। ਤਰਨਤਾਰਨ ਤਾਂ ਫਿਰ ਵੀ ਜਿਵੇਂ ਗੜ੍ਹ ਰਿਹਾ ਉਦੋਂ ਦੇ ਦੌਰ ਦੇ ਵਿੱਚ। ਤੇ ਕੁਛ ਕੁ ਘਟਨਾਵਾਂ ਮਨਦੀਪ ਸਿੰਘ ਦੇ ਭਾਈ ਨਾਲ ਇਦਾਂ ਆ ਜੁੜਦੀਆਂ ਨੇ ਕਿ ਜਿਹੜੇ 92 ਵੇਲੇ ਦੇ ਦੋਸ਼ੀ ਸੀ, ਜਿਵੇਂ ਸੂਬਾ ਸਰਹੰਦ ਸੀ, ਉਹਨਾਂ ਨੂੰ ਇੱਕ ਹਿਸਾਬ ਨਾਲ ਉਹ ਲੋਕ ਮੰਨਦੇ ਆ ਕਿ ਸੋਧਾ ਲਾਇਆ, ਭਾਈ ਮਨਦੀਪ ਸਿੰਘ ਨੇ ਸੋਧਾ ਲਾਇਆ। ਤੇ ਉਹਨਾਂ ਮਾਵਾਂ ਦੇ ਕਲੇਜਿਆਂ ਦੇ ਵਿੱਚ ਮਤਲਬ ਕਿੰਨੇ ਸਾਲਾਂ ਬਾਅਦ, 40-40 ਸਾਲਾਂ ਬਾਅਦ।
ਅੱਛਾ, ਇਹ ਇੱਕ ਇਤਫਾਕ ਹੈ ਕਿ ਸੰਦੀਪ ਸਿੰਘ, ਦੀਪ ਸਿੱਧੂ ਦਾ ਨਾਮ ਵੀ ਸੰਦੀਪ ਸੀ, ਉਹਨਾਂ ਦੇ ਭਰਾ ਦਾ ਨਾਮ ਵੀ ਮਨਦੀਪ ਸੀ, ਇਹਨਾਂ ਦਾ ਨਾਮ ਵੀ ਮਨਦੀਪ ਹੈ, ਤਾਂ ਕਿਤੇ ਇਹ ਨੇੜਤਾ ਦਿਖਦੀ ਹੈ?
ਦਿਖਦੀ ਹੈ, ਬਿਲਕੁਲ ਨਜ਼ਰ ਆਉਂਦੀ ਹੈ। ਬਸ ਇਹ ਹੈ ਕਿ ਲੋਕ ਉਹਨਾਂ ਨੂੰ ਕੌਮੀ ਯੋਧਾ ਮੰਨਦੇ ਆ ਉੱਥੋਂ ਦੇ। ਹਾਲਾਂਕਿ ਕੋਸ਼ਿਸ਼ ਸ਼ਿਵ ਸੈਨਾ ਨੇ ਵੀ ਪੂਰੀ ਲਾਈ ਹੋਈ ਹੈ, ਜ਼ੋਰ ਤਾਂ ਉਹਨਾਂ ਦਾ ਵੀ ਪੂਰਾ।
ਤੁਸੀਂ ਸ਼ਿਵ ਸੈਨਾ ਦਾ ਜ਼ਿਕਰ ਕੀਤਾ, ਸ਼ਿਵ ਸੈਨਾ ਨੂੰ ਛੱਡੋ, ਬੀਜੇਪੀ ਦਾ ਜ਼ਿਕਰ ਕਰ ਲੈਂਦੇ ਹਾਂ, ਕਿਉਂਕਿ ਬੀਜੇਪੀ ਅਕਸਰ ਦਾਅਵਾ ਕਰਦੀ ਹੈ ਕਿ ਅਸੀਂ ਇਕੱਲਿਆਂ ਪੰਜਾਬ 'ਚ ਵਿਧਾਨ ਸਭਾ ਚੋਣਾਂ ਲੜਨੀਆਂ ਨੇ ਆਉਣ ਵਾਲੀਆਂ। ਕਿਤੇ ਨਜ਼ਰ ਆਉਂਦੀ ਹੈ?
ਨਹੀਂ, ਮੈਨੂੰ ਲੱਗਦਾ ਜੇ ਏਜੰਸੀਆਂ ਏਜੰਸੀਆਂ ਵਰਤਣਗੇ ਤੇ ਵੇਖ ਲੈਣ, ਪਰ ਅਜੇ ਤੱਕ ਮੈਂ ਨਹੀਂ ਕੁਛ ਉਹਨਾਂ ਬਾਰੇ ਕਹਿ ਸਕਦੀ। ਅਜੇ ਅਸੀਂ ਕੋਈ ਨਾ ਸਾਨੂੰ ਕੋਈ ਲੋਕ, ਕਿਉਂਕਿ ਨਾ ਬੀਜੇਪੀ ਤੇ ਆਰਐਸਐਸ ਦੇ ਪੰਜਾਬ ਦੇ ਮਾਝੇ ਦੇ ਵਿੱਚ ਲੋਕ ਨਹੀਂ ਸਪੋਰਟ ਕਰ ਸਕਦੇ। ਇਕੱਲੇ ਇਕੱਲੇ ਬਸ ਇਹ ਆ ਲੁਧਿਆਣੇ ਵਾਲੀ ਸਾਈਡ ਸ਼ਿਵ ਸੈਨਾ ਜਿਹੜੀ, ਉਹ ਜ਼ਰੂਰ ਕੋਸ਼ਿਸ਼ ਜਿਵੇਂ ਕਰਦੀ ਹੈ, ਬਥੇਰੇ ਲੋਕ ਕਹਿੰਦੇ ਆ ਵੀ ਹਾਂ ਸਾਨੂੰ ਪਤਾ ਇਹ ਕਿੱਥੋਂ ਆਏ ਆ, ਉਹ ਜ਼ਰੂਰ ਟਰਾਈ ਕਰ ਰਹੀ ਹੈ, ਪਰ ਨਹੀਂ, ਮੈਨੂੰ ਨਹੀਂ ਲੱਗਦਾ।
ਅੱਛਾ, ਸਿਰਫ ਇਹ ਨਾਵਾਂ ਦੇ ਉੱਤੇ ਚੋਣ ਹੋ ਰਹੀ ਹੈ ਜਾਂ ਕੋਈ ਮੁੱਦੇ, ਕੋਈ ਡਿਮਾਂਡਸ, ਕੁਝ ਐਸਾ ਵੀ ਨਜ਼ਰ ਆਉਂਦਾ ਕਿਤੇ?
ਨਹੀਂ, ਉੱਥੇ ਜਿਵੇਂ ਅਸੀਂ ਗੱਲ ਕਰ ਰਹੇ ਸੀ, ਟ੍ਰੈਫਿਕ ਦੀ ਬੜੀ ਦਿੱਕਤ ਆ। ਟ੍ਰੈਫਿਕ ਦੀ, ਨਸ਼ੇ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਹਾਂ, ਮੁੱਦੇ ਹੈ ਇਹ।
ਇਹ ਚੀਜ਼ਾਂ ਮੁੱਦੇ ਬਣ ਰਹੀਆਂ ਨੇ?
ਨਸ਼ੇ ਦੀ ਤਾਂ ਬਹੁਤ ਜ਼ਿਆਦਾ ਸਮੱਸਿਆ ਓਵਰਆਲ ਪੂਰੇ ਪੰਜਾਬ 'ਚ ਹੀ ਬਹੁਤ ਹੈ ਵੈਸੇ, ਪਰ ਉਧਰ ਥੋੜਾ ਡਰੋਨਾਂ ਕਰਕੇ ਜਾਂ ਲਾ ਲਓ ਹਨਾ, ਨਸ਼ੇ ਦੀ ਸਪਲਾਈ ਬਹੁਤ ਜ਼ਿਆਦਾ ਵਾ, ਇਸ ਕਰਕੇ ਲੋਕ ਨਸ਼ੇ ਤੋਂ ਵੀ ਮਤਲਬ ਮੁਕਤੀ ਚਾਹੁੰਦੇ ਆ।
ਅੱਛਾ, ਬਹੁਤ ਵਾਰੀ ਨਾ ਜਦੋਂ ਗੱਲ ਹੁੰਦੀ ਹੈ ਸਰਕਾਰ ਦੀ ਪੰਜਾਬ ਦੀ ਤਾਂ 1000 ਰੁਪਈਆ ਬਹੁਤ ਰੜਕਦਾ ਹੈ, ਅਕਸਰ ਚਰਚਾ ਹੋ ਜਾਂਦੀ ਹੈ, ਚੋਣਾਂ 'ਚ ਵੀ ਕਿਤੇ ਰੜਕਦਾ ਹੈ?
ਬਿਲਕੁਲ, ਆ ਕੱਲ੍ਹ ਹੀ ਰਜਿੰਦਰ ਦੀ ਇੱਕ ਵੀਡੀਓ ਆਈ ਹੈ ਉਹਦੇ 'ਚ ਗਿਣਾ ਰਹੇ ਸੀ ਉਹਨਾਂ ਨੂੰ ਉਹਨਾਂ ਦੇ ਕੀਤੇ ਹੋਏ ਵਾਅਦੇ। ਤੇ ਮੇਰੇ ਖਿਆਲ ਨਾਲ ਕਲਸੀ ਆਏ ਸੀਗੇ ਉੱਥੇ, ਉਹ ਕਿਤੇ ਸਾਹਮਣੇ ਦੋਨੇ ਕਾਫਲੇ ਜਾ ਰਹੇ ਸੀ।
ਸ਼ੈਰੀ ਕਲਸੀ।
ਹਾਂ, ਸ਼ੈਰੀ ਕਲਸੀ, ਉਹ ਕਾਫਲੇ ਜਾ ਰਹੇ ਸੀ ਤੇ ਆਹਮੋ ਸਾਹਮਣੇ ਹੋ ਜਾਂਦੇ ਆ। ਤੇ ਉਹ ਰਜਿੰਦਰ ਨੇ ਸਾਰੇ ਵਾਅਦੇ ਯਾਦ ਕਰਾਤੇ। ਮੈਨੂੰ ਲੱਗਦਾ ਚੋਣਾਂ ਤੋਂ ਪਹਿਲਾਂ 1000 ਰੁਪਏ ਵਾਲਾ ਤਾਂ।
ਅੱਛਾ, ਮੁੱਖ ਮੰਤਰੀ ਸਾਹਿਬ ਤਾਂ ਹੀ ਕਹਿੰਦੇ ਨੇ ਕਿ ਪੈਸੇ ਅਸੀਂ ਅਗਲੇ ਬਜਟ 'ਚ ਰੱਖ ਲੈਣੇ ਨੇ ਤੇ ਪੂਰੇ ਯਕਮੁਸ਼ਤ ਹੀ ਦੇ ਦਿੰਦੇ ਨੇ।
ਬਿਲਕੁਲ ਉਹੀ ਕੰਮ ਹੋਇਆ ਪਿਆ ਨਾ, ਬੀਬੀਆਂ ਤਾਂ ਸੋਚੀ ਜਾਂਦੀਆਂ 40-40 ਹਜ਼ਾਰ ਰੁਪਇਆ ਬਣਿਆ ਪਿਆ ਸਾਡਾ।
ਜੀ ਜੀ ਤੇ ਮੁੱਖ ਮੰਤਰੀ ਨੇ ਥੋੜ੍ਹਾ ਜਿਹਾ ਇਸ਼ਾਰਾ ਦਿੱਤਾ ਕਿ ਸਾਰੇ ਦੇ ਦਾਂਗੇ।
ਸਾਰੇ ਦੇ ਦਾਂਗੇ, ਹਾਂ ਬਿਲਕੁਲ। ਆਪ ਖੁਦ ਵੀ ਜਾ ਕੇ ਆਏ ਆ ਤੇ ਜ਼ੋਰ ਤੇ ਪੂਰਾ ਲਾਉਣਗੇ, ਬਹੁਤ ਮਤਲਬ ਫਸਵੀਂ ਟੱਕਰ ਹੋਊਗੀ।
ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਗੱਲ ਕਰੀਏ ਖਾਸ ਤੌਰ ਤੇ, ਤਾਂ ਕਿਤੇ ਇਸ ਹਲਕੇ ਤੋਂ, ਪੰਥਕ ਹਲਕਾ ਤੁਸੀਂ ਕਿਹਾ ਹੈ, ਵਾਪਸੀ ਹੁੰਦੀ ਨਜ਼ਰ ਆਉਂਦੀ ਹੈ?
ਹਾਂ, ਮੈਂ ਜਿਵੇਂ ਕਿਹਾ ਨਾ ਕਿ ਉਹਨਾਂ ਨੇ ਜਿਹੜਾ ਪੱਤਾ ਖੇਡਿਆ, ਧਰਮੀ ਫੌਜੀ ਦਾ ਪਰਿਵਾਰ, ਉਹ ਬਹੁਤ ਵੱਡਾ ਪੱਤਾ ਹੈ। ਹਾਲਾਂਕਿ ਕਿਤੇ ਕਿਤੇ ਲੋਕ ਇਹ ਵੀ ਕਹਿ ਰਹੇ ਆ ਕਿ 700 ਤੋਂ ਉੱਪਰ ਹੋਰ ਵੀ ਧਰਮੀ ਫੌਜੀ ਹੈ, ਕਦੇ ਉਹਨਾਂ ਦਾ ਤਾਂ ਖਿਆਲ ਨਹੀਂ ਆਇਆ। ਪਰ ਫਿਰ ਵੀ ਜੇ ਇੱਕ ਪਰਿਵਾਰ ਸਾਹਮਣੇ ਆਇਆ ਤਾਂ ਕੋਈ ਨਹੀਂ ਚਾਹੁੰਦਾ ਕਿ ਅਸੀਂ ਇਹਨਾਂ ਨੂੰ ਵੀ ਨਿਰਾਸ਼ ਕਰੀਏ।
ਜੀ ਜੀ
ਸੋ ਉਹ ਵੀ ਬਾਕੀ ਜੇ ਜਿਸ ਹਿਸਾਬ ਨਾਲ ਅਸੀਂ ਜੇ ਸੋਸ਼ਲ ਮੀਡੀਆ ਤੇ ਗੱਲ ਕੀਤੀ ਤਾਂ ਕਾਫੀ ਰੀਲਾਂ ਜਿਹੜੀਆਂ ਉਹ ਪ੍ਰਮੋਟ ਹੋ ਰਹੀਆਂ ਨੇ ਉਹਨਾਂ ਦੀਆਂ।
ਅੱਛਾ, ਮਤਲਬ ਕਿਹਨੂੰ ਕਿਹਤੋਂ ਖਤਰਾ ਹੈ?
ਹਾਂਜੀ?
ਕਿਸ ਨੂੰ ਕਿਸ ਤੋਂ ਖਤਰਾ ਹੈ?
ਸਾਰਿਆਂ ਨੂੰ ਹੀ ਇੱਕ ਦੂਜੇ ਦਾ ਖਤਰਾ, ਪੂਰਾ ਫਸਮਾ ਮੈਚ ਹੈ।
ਔਰ ਕਾਂਗਰਸ ਵਾਲਿਆਂ ਨੂੰ ਆਪਣੇ ਤੋਂ ਵੀ ਖਤਰਾ ਹੈ।
ਹਾਂ, ਕਾਂਗਰਸ ਵਾਲਿਆਂ ਨੂੰ ਆਪਣੇ ਤੋਂ ਵੀ ਖਤਰਾ ਹੈ, ਬਿਲਕੁਲ ਬਸ।
ਅੱਛਾ ਗਗਨ, ਅਜੇ ਕਿਉਂਕਿ ਸਥਿਤੀ ਬਦਲ ਸਕਦੀ ਹੈ, 11 ਤਰੀਕ ਨੂੰ ਚੋਣ ਹੋਣੀ ਹੈ, ਆਖਰੀ ਦਾਅ ਸਾਰੇ ਖੇਡਣਗੇ ਤਾਂ ਉਸ ਤੋਂ ਬਾਅਦ ਪਤਾ ਚੱਲੇਗਾ ਜਾਂ ਵੋਟਰ ਜਿਹੜਾ ਉਹ ਕੀ ਮਨ 'ਚ ਲੈ ਕੇ ਉਸ ਦਿਨ ਵੋਟ ਕਰੇਗਾ, ਇਹ ਸਾਰੀਆਂ ਚੀਜ਼ਾਂ ਹੋਣਗੀਆਂ। ਲੇਕਿਨ ਮੁੱਦੇ, ਜਿਵੇਂ ਤੁਸੀਂ ਦਿੱਤਾ ਕਿ ਮੁੱਦੇ ਵੀ ਨੇ ਔਰ ਸਮੱਸਿਆਵਾਂ ਵੀ ਨਾਲ ਨਾਲ ਚੱਲ ਰਹੀਆਂ ਨੇ ਲੋਕਾਂ ਦੇ ਮਨਾਂ ਦੇ ਵਿੱਚ, ਲੋਕ ਨਿਕਲ ਕੇ ਵੀ ਸਾਹਮਣੇ ਆ ਰਹੇ ਨੇ, ਔਰਤਾਂ ਨਿਕਲ ਰਹੀਆਂ ਨੇ ਜਿਨ੍ਹਾਂ ਦਾ 1000 ਰੁਪਏ ਅੜਿਆ ਹੋਇਆ ਹੈ।
ਹਾਂ, ਬਿਲਕੁਲ। ਵਿਰੋਧ ਜਦੋਂ ਹੁੰਦਾ ਹੈ, ਚਾਹੇ ਔਰਤਾਂ ਕਰਨ ਚਾਹੇ ਕੋਈ ਵੀ ਕਰੇ, ਤੇ ਵਿਰੋਧ ਹੁੰਦਾ ਹੈ। ਬਹੁਤ ਕੰਮ ਨਹੀਂ ਹੋਏ, ਨਸ਼ੇ ਦਾ ਮੁੱਦਾ ਨਹੀਂ, ਬਹੁਤ ਵੱਡਾ ਨਸ਼ੇ ਦਾ ਮੁੱਦਾ ਜਿਹੜੇ ਅਸੀਂ ਕਹਿੰਦੇ ਸੀ ਵੀ ਅਸੀਂ ਬਹੁਤ ਛੇਤੀ ਖਤਮ ਕਰ ਦਾਂਗੇ।
ਅੱਛਾ, ਕੋਈ ਨਵੇਕਲੀ ਚੀਜ਼ ਤੁਸੀਂ ਵੇਖੀ ਹੈ? ਤੁਸੀਂ ਤਾਂ ਜਾ ਕੇ ਆਏ ਹੋ ਹਲਕੇ 'ਚ।
ਨਵੇਕਲੀ ਚੀਜ਼, ਹਾਂ, ਵਿਰੋਧ ਦੇ ਵਿੱਚ ਜਿਹੜੀ ਬਿਆਨਬਾਜ਼ੀ ਹੈ ਉਹ ਜ਼ਰੂਰ ਵੱਖੋ ਵੱਖਰੀ ਹੈ। ਜਦੋਂ ਵੀ ਕਿਸੇ ਕੈਂਡੀਡੇਟ ਦੇ ਖਿਲਾਫ ਕੋਈ ਬਿਆਨਬਾਜ਼ੀ ਹੁੰਦੀ ਹੈ ਤੇ ਉਹ ਮਤਲਬ ਕੋਸ਼ਿਸ਼ ਕਰਦੇ ਆ ਕਿ ਇਸ ਪੂਰੇ ਸਮੂਹ ਨੂੰ ਹੀ ਟਾਰਗੇਟ ਕਰ ਦਿੰਦੇ ਆ ਕਈ ਵਾਰ। ਜਿਵੇਂ ਮਤਲਬ ਕਾਂਗਰਸ ਨੇ ਵੀ ਕੀਤਾ ਜਾਂ ਸ਼ਿਵ ਸੈਨਾ ਨੇ ਕੀਤਾ ਤੇ ਇਦਾਂ ਆਮ ਆਦਮੀ ਪਾਰਟੀ ਵੀ ਕਰਦੀ ਆ। ਸੋ ਉਹ ਜਿਹੜੇ ਪੂਰੇ ਸਮੂਹ ਨੂੰ ਟਾਰਗੇਟ ਕਰਨ ਵਾਲੀ ਗੱਲ ਹੈ ਨਾ, ਉਹ ਨੁਕਸਾਨ ਵੀ ਕਰੂਗੀ। ਇਹ ਮਤਲਬ ਉੱਥੇ ਇਹ ਨਹੀਂ ਕਿ ਅਸੀਂ ਵਾਹ ਵਾਹ ਖੱਟਣੀ ਆ ਕੋਈ ਬਿਆਨ ਦੇ ਕੇ, ਬਹੁਤ ਸੋਚ ਸਮਝ ਕੇ ਬੋਲਣ ਵਾਲੀ ਗੱਲ ਆ, ਕਿਉਂਕਿ ਜਮਾਂ ਨੇੜਾ ਆਇਆ ਪਿਆ ਤੇ ਕਈ ਵਾਰੀ ਸੱਜਰਾ ਲਿਪਿਆ।
ਤੁਸੀਂ ਸੱਤਾਧਾਰੀ ਗੱਲ ਕੀਤੀ ਹੈ ਆਮ ਆਦਮੀ ਪਾਰਟੀ ਦੀ, ਤਾਂ ਆਮ ਆਦਮੀ ਪਾਰਟੀ ਅਕਸਰ ਇਹ ਦਾਅਵਾ ਕਰਦੀ ਹੈ ਕਿ ਅਸੀਂ ਆਪਣੇ ਕੰਮਾਂ ਦੇ ਆਧਾਰ ਤੇ ਵੋਟ ਮੰਗਦੇ ਹਾਂ, ਜੇ ਅਸੀਂ ਕੰਮ ਕੀਤਾ ਸਾਨੂੰ ਵੋਟ ਪਾ ਦਿਓ, ਨਹੀਂ ਤਾਂ ਰਹਿਣ ਦਿਓ। ਉਸ ਹਲਕੇ 'ਚ ਇਸ ਆਧਾਰ ਤੇ ਵੋਟ ਮਿਲਣ ਜੋਗਾ ਕੰਮ ਕਿਤੇ ਹੋਇਆ ਨਜ਼ਰ ਆਇਆ ਤੁਹਾਨੂੰ?
ਨਹੀਂ, ਲੋਕ ਉਸ ਬੰਦੇ ਨੂੰ ਵੀ ਦੇਖਣਗੇ ਨਾ ਜਿਹੜਾ ਬੰਦਾ ਚੋਣ ਮੈਦਾਨ 'ਚ ਹੈ। ਅਕਸਰ ਲੋਕ ਪਾਰਟੀ ਦੇ ਮਗਰ ਨਹੀਂ, ਮੈਨੂੰ ਲੱਗਦਾ ਹੁੰਦਾ ਕਿ ਲੋਕ ਉਮੀਦਵਾਰ ਦੇ ਮੂੰਹ ਨੂੰ ਵੋਟ ਪਾਉਂਦੇ ਹੁੰਦੇ ਆ। ਇਹ ਵੀ ਇਹ ਮਤਲਬ 60-40 ਦਾ ਹੁੰਦਾ ਹੈ ਇਹਦਾ ਫਾਸਲਾ, ਕਿਉਂਕਿ ਪਾਰਟੀ ਵੀ ਪਿੱਛੇ ਦੇਖਦੇ ਆ, ਪਰ ਜੇ ਉਮੀਦਵਾਰ ਨੇ ਦਾ ਲੋਕਾਂ 'ਚ ਵਿਚਰਨ ਦਾ ਤਰੀਕਾ, ਉਹਦੇ ਕੰਮ ਕਰਨ ਦਾ ਤਰੀਕਾ, ਠੀਕ ਹੈ, ਜਾਂ ਨੇਚਰ, ਸਾਰਾ ਕੁਝ, ਸਾਰੀਆਂ ਚੀਜ਼ਾਂ, ਉਹਦਾ ਮੋਰਲ ਕਰੈਕਟਰ, ਸਾਰੀਆਂ ਚੀਜ਼ਾਂ।
ਇੱਕ ਪੱਖ ਤੋਂ ਸੰਧੂ ਜਿਹੜੇ ਨੇ ਕਾਫੀ ਅੱਗੇ ਅਸੀਂ ਕਹਿ ਸਕਦੇ ਹਾਂ, ਉਹਨਾਂ ਨੂੰ ਮੰਨ ਸਕਦੇ ਹਾਂ। ਅੱਛਾ, ਮੁੱਖ ਮੰਤਰੀ ਤੱਕ ਨੂੰ ਉੱਥੇ ਆਉਣਾ ਪਿਆ, ਹੋਰ ਵੀ ਤਮਾਮ ਨੇਤਾ ਆ ਰਹੇ ਨੇ ਤੇ ਲੋਕ ਰੋਡ ਸ਼ੋਅ ਵਗੈਰਾ ਰੋਜ਼ ਹੁੰਦੇ ਨੇ, ਕਿਵੇਂ ਫੀਲ ਕਰਦੇ ਨੇ ਲੋਕ?
ਲੋਕ
ਕਿਉਂਕਿ ਉਧਰ ਹੜ੍ਹ ਵੀ ਆ ਕੇ ਹਟੇ ਨੇ, ਲੋਕ ਜੋਸ਼ ਤੋਂ ਵੀ ਉੱਭਰੇ ਨਹੀਂ ਹੈਗੇ।
ਹਾਂ, ਨਹੀਂ, ਉਹ ਜਿਹੜੇ ਪਾਰਟੀਆਂ ਨਾਲ ਜੁੜੇ ਲੋਕ ਆ, ਉਹ ਤੇ ਇਹਨੂੰ ਬਹੁਤ ਇੰਜੋਏ ਕਰਦੇ ਆ। ਕਿਉਂਕਿ ਉਹ ਤੇ ਰੋਡ ਸ਼ੋਅ ਤੇ ਜਾਂਦੇ, ਜ਼ੋਰ ਲੱਗ ਗਿਆ ਹੋਇਆ ਉਹਨਾਂ ਦਾ ਤਾਂ, ਤੇ ਮੇਲਾ ਜਿਵੇਂ ਉਹਨਾਂ ਲਈ ਤਾਂ। ਪਰ ਜਿਹੜੇ ਆਮ ਲੋਕ ਨੇ, ਉਹਨਾਂ ਨੂੰ ਪਰੇਸ਼ਾਨੀ ਵੀ ਆਉਂਦੀ ਹੈ, ਜਿਵੇਂ ਟ੍ਰੈਫਿਕ ਦੀ ਬਹੁਤ ਦਿੱਕਤ ਆ। ਅਸੀਂ ਖੁਦ 2-2.5 ਘੰਟੇ ਜਾਮ 'ਚ ਫਸੇ ਰਹੇ ਤੇ ਉਹ ਟ੍ਰੈਫਿਕ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਉਹ ਸਾਰੀਆਂ ਪਾਰਟੀਆਂ, ਹੁਣ ਦੇਖੋ ਤੁਸੀਂ, ਚਾਰ ਪੰਜ ਪਾਰਟੀਆਂ, ਪੰਜ, ਚਾਰ ਤਾਂ ਮੰਨੋ ਹੀ ਮੰਨੋ, ਤੇ ਉਹ ਪਾਰਟੀਆਂ ਜਦੋਂ ਸੜਕਾਂ ਤੇ ਉਤਰ ਕੇ ਕੋਈ ਕਿੱਧਰਲੀ ਗਲੀ ਵਿੱਚ ਦੀ, ਕੋਈ ਕਿੱਧਰ ਦੀ, ਮਤਲਬ ਘੱਟੋ ਘੱਟ ਪੰਜ ਗਲੀਆਂ ਤਾਂ ਰੋਕ ਹੀ ਰਹੇ ਆ ਨਾ। ਫਿਰ ਟ੍ਰੈਫਿਕ ਨੂੰ ਤਾਂ ਪੂਰਾ ਹੀ ਅਸਰ ਪੈਂਦਾ।
ਜੀ, ਜੀ।
ਫਿਰ ਆ ਉੱਥੇ ਕੌਣ ਰਹੇ ਆ? ਬਹੁਤ ਵੀਆਈਪੀ ਬੰਦੇ।
ਬਿਲਕੁਲ।
ਜਿਹੜੇ ਇੰਨੇ ਵੀਆਈਪੀ ਆ, ਉਹਨਾਂ ਨਾਲ ਸਿਕਿਉਰਿਟੀ, ਉਹਨਾਂ ਨਾਲ ਗੱਡੀਆਂ ਦੇ ਕਾਫਲੇ ਵੀ ਉਹੋ ਜਿਹੇ ਆ ਰਹੇ ਆ। ਫਿਰ ਆਮ ਲੋਕਾਂ ਨੂੰ ਤਾਂ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਤੇ 11 ਤਰੀਕ ਤੱਕ ਮੈਨੂੰ ਲੱਗਦਾ ਲੋਕਾਂ ਨੂੰ ਇਹ ਝੱਲਣੀ ਵੀ ਪੈਣੀ ਹੈ।
ਜੀ, ਪਰੇਸ਼ਾਨੀ ਲੋਕਾਂ ਨੂੰ ਆ ਰਹੀ ਹੈ, ਲੇਕਿਨ ਇਸ ਪਰੇਸ਼ਾਨੀ ਨੂੰ ਲੋਕ ਇੰਜੋਏ ਵੀ ਕਰ ਰਹੇ ਨੇ। ਤੇ ਹੁਣ 11 ਤਰੀਕ ਤੋਂ ਬਾਅਦ ਜਿੱਤ ਨੂੰ ਕੌਣ ਇੰਜੋਏ ਕਰੇਗਾ, ਇਹਦਾ ਫੈਸਲਾ ਲੋਕ ਕਰਨਗੇ। ਗਗਨ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਮਿਹਰਬਾਨੀ।
ਧੰਨਵਾਦ ਜੀ।